ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਉਹ ਚੱਕਰ ਬਣ ਗਿਆ ਕੋਈ ਤੇ ਪਤਾ ਨਹੀਂ ਲੱਗਾ ਕਿੱਧਰੋਂ ਕੀ ਹੋ ਗਿਆ, ਕੱਟੀ ਗਈ। ਮੈਂ ਨਾਨਕਸਰੀਆਂ ਦਾ ਜਿਹੜਾ ਚੱਲ ਰਿਹਾ ਵਿਵਾਦ ਆ, ਜਿਵੇਂ ਕਿ ਬਾਬਾ ਗੁਰਜੀਤ ਹੋ ਗਿਆ, ਬਾਬਾ ਲੱਖਾ ਹੋ ਗਿਆ, ਬਾਬਾ ਜੋਨੀ ਹੋ ਗਿਆ, ਇਹ ਕਾਫੀ ਮਤਲਬ ਰੌਲਾ ਰੱਪਾ ਜਿਹਾ ਪੈ ਰਿਹਾ ਹਨਾ। ਤੇ ਚਲੋ ਪੈਣਾ ਵੀ ਚਾਹੀਦਾ ਕਿਉਂਕਿ ਗੰਦ ਦੀ ਸਫਾਈ ਹੋਣੀ ਚਾਹੀਦੀ ਹੈ। ਲੇਕਿਨ ਮੈਂ ਇੱਥੇ ਪਿਛਲੇ ਦਿਨੀ ਜਦੋਂ ਅਮਾਨਤਸਰ ਇਕੱਠ ਰੱਖਿਆ, ਉਦੋਂ ਮੈਂ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਜਿੰਨਾ ਬੰਦਿਆਂ ਦਾ ਪੂਰਾ ਪ੍ਰੂਫ ਮਿਲ ਜਾਂਦਾ ਵੀ ਵਾਕਿਆ ਉਹ ਗੁਰੂ ਘਰਾਂ ਦੇ ਵਿੱਚ ਕੁਕਰਮ ਕਰਦੇ ਪਏ ਆ, ਮਾੜੇ ਕਰਮ ਕਰਦੇ ਪਏ ਆ, ਬੱਚਿਆਂ ਦਾ ਸ਼ੋਸ਼ਣ ਕਰਦੇ ਆ, ਜਾਂ ਉਹ ਮੰਨ ਲਓ ਬੀਬੀਆਂ ਦਾ, ਧੀਆਂ ਦਾ ਸ਼ੋਸ਼ਣ ਕਰਦੇ ਆ, ਤੇ ਉਹਨਾਂ ਦਾ ਜੇ ਪੱਕਾ ਪ੍ਰੂਫ ਮਿਲਦਾ ਕਿ ਵਾਕਿਆ ਉਹ ਬੰਦੇ ਗਲਤ ਆ, ਤੇ ਉਹਨਾਂ ਨੂੰ ਗੁਪਤ ਰੱਖ ਕੇ ਉਹਨਾਂ ਦਾ ਸੋਧਾ ਲਾਇਆ ਜਾਵੇ ਹਨਾ, ਕਿ ਜ਼ਰੂਰੀ ਨਹੀਂ ਉਹਨੂੰ ਸੋਸ਼ਲ ਮੀਡੀਆ 'ਚ ਰੱਖ ਕੇ ਉਹਦਾ ਪਾਜ ਘੇੜਿਆ ਜਾਵੇ, ਉਹਦੇ ਨਾਲ ਕੋਈ ਸਿੱਖ ਸਮਾਜ ਦੀ ਬਹੁਤੀ ਸੋਹਣੀ ਛਵੀ ਨਹੀਂ ਬਣਦੀ। ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਦੇ ਨਜ਼ਰ ਦੇ ਵਿੱਚ ਇਦਾਂ ਦੇ ਹਾਲਾਤ ਬਣ ਚੁੱਕੇ ਆ ਕਿ ਉਹਨਾਂ ਦੇ ਦਿਮਾਗ 'ਚ ਇਹ ਆ ਵੀ ਸਾਡੇ ਜਿਹੜੇ ਵੱਡੇ ਉਹ ਇਦਾਂ ਦੀਆਂ ਹਰਕਤਾਂ ਕਰਦੇ ਪਏ ਆ। ਇਹ ਸਾਡਾ ਇਤਿਹਾਸ ਆ, ਇਹ ਸਾਡੇ ਪੰਥ ਦੇ ਆਗੂ ਆ ਜਿਨ੍ਹਾਂ ਨੇ ਸਿੱਖੀ ਸਮਾਜ ਨੂੰ ਚੰਗੀ ਸੇਧ ਦੇਣੀ ਸੀ। ਤੇ ਮਤਲਬ ਮੇਰੇ ਹਿਸਾਬ ਦੇ ਨਾਲ ਤੇ ਜੇ ਸਾਡੇ ਕੋਲ ਪੱਕੇ ਪ੍ਰੂਫ ਹੀ ਤੇ ਥੋੜਾ ਸਮਾਂ ਪਾ ਕੇ ਵੈਸੇ ਹੀ ਇਹਨਾਂ ਦੇ ਕੀਰਤਨ ਸੋਹਲਾ ਪੜ੍ਹਦੇ, ਇਹਨਾਂ ਨੂੰ ਸੋਸ਼ਲ ਮੀਡੀਆ 'ਚ ਨਸ਼ਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਚਲੋ ਜਿੱਦਾਂ ਦੀਆਂ ਜੈਸੀ ਮੱਤ ਤੈਸਾ ਪ੍ਰਗਾਸ, ਜਿਵੇਂ ਜਿਵੇਂ ਮਹਾਰਾਜ ਦਾ ਹੁਕਮ ਆ ਤਿਵੇਂ ਤਿਵੇਂ ਚੱਲੀ ਜਾਣਾ। ਲੇਕਿਨ ਬਣਦੀ ਗੱਲ ਤੇ ਇਹ ਹੀ ਵੀ ਇਹਨਾਂ ਬੰਦਿਆਂ ਦਾ ਬਣਦਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਂਦਾ। ਆਪਣੀ ਚੈਲੰਜਾਂ ਮੰਨ ਲਓ ਆਪਣੇ ਲਲਕਾਰਨ ਦੇ ਨਾਲ, ਵਗਾਰਨ ਦੇ ਨਾਲ ਉਹਨਾਂ ਦੀ ਪਕੜ ਮਜ਼ਬੂਤ ਹੋਈ, ਹੋਰ ਕੁਝ ਨਹੀਂ ਹੋਇਆ। ਠੀਕ ਆ, ਅਗਲਿਆਂ ਨੇ ਸਰਕਾਰ ਵੇਖੋ, ਸਰਕਾਰ ਤੇ ਜਿਹੜਾ ਆਰਐਸਐਸ ਦਾ ਬੰਦਾ ਸਰਕਾਰ ਨੇ ਤੇ ਉਹਦੀ ਸਪੋਰਟ ਕਰਨੀ ਕਰਨੀ ਹੈ ਹਨਾ, ਤੇ ਉਹਦੇ ਬੂਹੇ ਅਗਾੜੀ ਬੰਕਰ ਲਾ ਤੇ ਗੁਰੂ ਘਰ ਦੇ ਹਨਾ ਛਾਉਣੀ ਬਣਾ ਦਿੱਤੀ ਗਈ, ਉਹਨਾਂ ਦੇ ਅਸਲੇ ਇਸ਼ੂ ਕਰ ਦਿੱਤੇ ਗਏ। ਭਾਵੇਂ ਕਿ ਸਾਨੂੰ ਹੁਣ ਕਈ ਬੰਦੇ ਚਵਲੇ ਇਦਾਂ ਦੇ ਹੈਗੇ, ਪਤਾ ਨਹੀਂ ਉਹ ਨਕਲੀ ਆ ਕਿ ਅਸਲੀ ਆ, ਆਈਡੀਆਂ ਬਣਾ ਕੇ ਇਹ ਸਰਕਾਰੀ ਆ ਜੀ, ਇਹ ਫਲਾਨਾ ਵਾ, ਢਿੰਗੜਾ ਵਾ। ਤੇ ਮੈਂ ਤਾਂ ਕਹਿੰਦਾ ਭਰਾਵਾ ਜੇ ਤੁਹਾਨੂੰ ਲੱਗਦਾ ਮੈਂ ਸਰਕਾਰੀ ਤੇ ਮੈਂ ਸਰਕਾਰੀ ਹੋਣਾ, ਫਿਰ ਅਜੇ ਤੱਕ ਮੇਰਾ ਪਾਸਪੋਰਟ ਤੇ ਉਹਨਾਂ ਨੇ ਮੇਰੇ ਕਲੀਅਰ ਕੀਤਾ ਨਹੀਂ, ਪਾਸਪੋਰਟ ਤੇ ਮੇਰਾ ਦਿੱਤਾ ਨਹੀਂ। ਫਿਰ ਜੇ ਮੈਂ ਸਰਕਾਰੀ ਤੇ ਮੇਰਾ ਪਾਸਪੋਰਟ ਦੇਣ ਬਣਾ ਕੇ, ਫਿਰ ਮੈਨੂੰ ਦਿੱਤਾ ਕਿਉਂ ਨਹੀਂ ਉਹਨਾਂ ਨੇ? ਉਹਨਾਂ ਨੂੰ ਪੁੱਛੋ ਜਾ ਕੇ ਕਿ ਤੁਹਾਡਾ ਤਾਂ ਬੰਦਾ ਸਰਕਾਰੀ, ਇਹਨੂੰ ਪਾਸਪੋਰਟ ਦਿਓ, ਕਲੀਅਰ ਕਰੇ, ਬਾਹਰ ਅੰਦਰ ਜਾਵੇ ਵਿਚਾਰਾ, ਇਹ ਕਾਹਦੇ ਵਾਸਤੇ ਇੱਥੇ ਬੈਠਾ ਸਰਕਾਰ ਡਿਆ ਤੁਹਾਡਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਬੰਦਾ ਕੋਈ ਮੰਨ ਲਓ ਗਲਤੀ ਕਰਦਾ, ਉਹਨੂੰ ਗੁਪਤ ਪਹਿਰੇ 'ਚ ਰੱਖ ਕੇ ਉਹਦਾ ਕੀਰਤਨ ਸੋਹਲਾ ਪੜ੍ਹੋ, ਉਹਨੂੰ ਸੋਸ਼ਲ ਮੀਡੀਆ ਦੇ ਵਿੱਚ ਪ੍ਰਗਟ ਕਰਕੇ ਸਿੱਖ ਸਮਾਜ ਦਾ ਬੇੜਾ ਗਰਕ ਨਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੇ ਇਸ ਰਾਹ ਤੇ ਨਹੀਂ ਤੁਰਨਾ, ਉਹਨਾਂ ਨੇ ਇਹ ਰਾਹ ਛੱਡ ਕੇ ਉਹ ਅੰਗਰੇਜ਼ਾਂ ਵਾਲੇ ਰਾਹ ਤੇ ਤੁਰ ਪੈਣਾ। ਪਹਿਲਾਂ ਸਾਡਾ ਕੀ ਬਣਿਆ ਜੀ, ਪਹਿਲਾਂ ਸਾਡੇ ਆਪਣੇ ਗੁਰੂ ਘਰਾਂ ਦੇ ਵਿੱਚ ਨਫ਼ਰਤ ਇਦਾਂ ਦੀ ਫੈਲਾ ਦਿੱਤੀ ਵੀ ਜਿਹੜੇ ਗਰੀਬ ਘਰਾਂ ਦੇ ਲੋਕ ਹੀ ਉਹ ਟੁੱਟ ਕੇ ਕੋਈ ਈਸਾਈ ਬਣ ਗਿਆ, ਕੋਈ ਕਿਤੇ ਚਲ ਗਿਆ, ਕੋਈ ਕਿਤੇ ਚਲ ਗਿਆ, ਠੀਕ ਆ, ਤੇ ਉਹ ਉਹਨਾਂ ਦੇ ਜਾਣ ਦਾ ਕਾਰਨ ਸਾਡੀ ਨਫ਼ਰਤ ਹੀ, ਠੀਕ ਹੈ। ਤੇ ਅੱਜ ਜਿਹੜੇ ਗੁਰੂ ਘਰਾਂ ਦੇ ਬਾਬੇ ਆ, ਇਹਨਾਂ ਦੀ ਛਵੀ ਦੇ ਕਾਰਨ ਬਹੁਤੇ ਬੱਚੇ ਜਿਹੜੇ ਆ ਅੱਜ ਸਿੱਖੀ ਤੋਂ ਪਾਸਾ ਵੱਟ ਰਹੇ ਆ।
ਜੇ ਇਹਨਾਂ ਬੰਦਿਆਂ ਦਾ ਕੋਈ ਕਰਨਾ, ਇਹਨਾਂ ਬੰਦਿਆਂ ਦਾ ਸਮਾਂ ਪਾਓ ਤੇ ਇਹਨਾਂ ਬੰਦਿਆਂ ਨੂੰ ਚੁੱਕੋ ਇੱਕ ਵਾਰੀ ਵਾਹਿਗੁਰੂ ਕਹਿ ਕੇ, ਠੀਕ ਆ। ਬਾਕੀ ਜਿਹੜੇ ਬੰਦੇ ਹੁਣ ਏਦਾਂ ਇੱਕੋ ਗੱਲ ਤੇ ਰੱਟਾ ਲਾਈ ਜਾਂਦੇ, ਕਹਿੰਦੇ ਜੀ ਬਾਬਿਆਂ ਦਾ ਕੰਮ ਤੇ ਬਸ ਲਿਫਾਫਿਆਂ ਲਾ, ਬਾਬਿਆਂ ਦਾ ਕੰਮ ਪ੍ਰਚਾਰ ਵੱਲ ਥੋੜਾ। ਹੁਣ ਲਿਫਾਫੇ ਦੇ ਬਈ ਵੇਖੋ ਰਾਗੀ, ਢਾਡੀ, ਕੀਰਤਨੀਏ, ਪ੍ਰਚਾਰਕ ਵੀ ਲੈਂਦੇ, ਇਕੱਲਾ ਬਾਬਾ ਲੱਖਾ ਜਾਂ ਬਾਬਾ ਜੋਨੀ ਥੋੜਾ ਲੈਂਦਾ, ਠੀਕ ਆ। ਹੁਣ ਜਿਹੜੇ ਬੰਦੇ ਧਰਮ ਦੇ ਖੇਤਰ 'ਚ ਰਹਿ ਕੇ ਧਰਮ ਦੀ ਸੇਵਾ ਕਰਦੇ ਆ, ਉਹ ਆਪਣੀ ਪੈਲੀ 'ਚ ਨਹੀਂ ਵੜਦੇ, ਕੋਈ ਪੈਲੀ ਦੇ ਵਿੱਚ ਕੰਮ ਧੰਦਾ ਨਹੀਂ ਕਰਦੇ, ਜਾਂ ਉਹ ਉਹਨਾਂ ਦਾ ਕੇਵਲ ਇੱਕੋ ਹੀ ਕੰਮ ਆ ਵੀ ਇਤਿਹਾਸ ਨੂੰ ਪੜ੍ਹਨਾ, ਇਤਿਹਾਸ ਨੂੰ ਵਾਚਣਾ, ਸੰਗਤਾਂ ਨਾਲ ਸਾਂਝੇ ਕਰਨਾ। ਹੁਣ ਜਿਹੜੇ ਇਹ ਤੁਸੀਂ ਗੱਲ ਕਰਦੇ ਜੇ ਲਗੌੜੋ, ਤੁਸੀਂ ਤੇ ਵਿਹਲੇ ਆ, ਤੁਸੀਂ ਦੱਸੋ ਤੁਹਾਡੀਆਂ ਗੱਡੀਆਂ 'ਚ ਤੇਲ ਕਿੱਥੋਂ ਪੈਂਦਾ? ਅਸੀਂ ਤੇ ਕੀਰਤਨ ਕਰਕੇ ਪੈਸਾ ਲੈਂਦੇ ਆ। ਤੁਸੀਂ ਬਾਬੇ ਲੱਖੇ ਟਿੱਪਣੀ ਕਰੋ, ਬਾਬੇ ਜੋਨੀ ਦੇ ਕਰੋ, ਉਹਨਾਂ ਦੇ ਲਾਖਾਰੀ ਕਰੋ, ਤੁਸੀਂ ਸਾਰੇ ਪ੍ਰਚਾਰਕਾਂ ਨੂੰ ਇੱਕੇ ਰਾਹ ਥੋੜਾ ਲੰਘਾ ਸਕਦੇ ਆ ਵੀ ਇੱਕੋ ਲਿਫਾਫੇ ਲਿਫਾਫੇ ਤੁਸੀਂ ਦੱਸੋ। ਚਲੋ ਅਸੀਂ ਤੇ ਮੰਨ ਲਓ ਗੁਰੂ ਦਾ ਜਸ ਕਰਦੇ ਆ ਤੇ ਸਾਨੂੰ ਮਾਇਆ ਨਾਲ ਨਵਾਜਿਆ ਜਾਂਦਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਉੱਤੇ ਵੀ ਜਗੀਰਾਂ ਨਾਂ ਲਾਈਆਂ ਗਈਆਂ। ਛੇਵੇਂ ਪਾਤਸ਼ਾਹ ਮਹਾਰਾਜ ਨੇ ਹਾਥੀਆਂ ਘੋੜਿਆਂ ਤੇ ਚਾੜਿਆ ਤੇ ਕਲਗੀਧਰ ਪਾਤਸ਼ਾਹ ਨੇ ਬਵੰਜਾ ਜਿਹੜੇ ਆ ਉਹ ਜਿਹੜੇ ਕਵੀ ਰੱਖੇ ਹਨਾ, ਉਹਨਾਂ ਬਵੰਜਾ ਕਵੀਆਂ ਨੂੰ ਸਨਮਾਨ ਦਿੱਤਾ। ਦੋ ਢਾਡੀ ਸੀ, ਉਹਨਾਂ ਨੂੰ ਵੀ ਮਹਾਰਾਜ ਨੇ ਸਨਮਾਨ ਦਿੱਤਾ, ਸੋਨੇ ਦੀਆਂ ਮੋਹਰਾਂ ਦੇ ਦੇ ਕੇ ਨਵਾਜਿਆ, ਹੀਰੇ ਮੋਤੀਆਂ ਨਾਲ ਨਵਾਜਿਆ। ਤੇ ਜਿਹੜੇ ਬੰਦੇ ਗਲਤੀ ਕਰਦੇ ਤੁਸੀਂ ਉਹਨਾਂ ਬੰਦਿਆਂ ਤੇ ਟਿੱਪਣੀ ਕਰੋ ਨਾ। ਜਿਹੜੇ ਬੰਦੇ ਸਹੀ ਵੀ ਧਰਮ ਦੇ ਖੇਤਰ 'ਚ ਰਹਿ ਕੇ ਸੇਵਾ ਕਰਦੇ, ਤੁਸੀਂ ਆਲ ਹੀ ਕਿਉਂ ਪ੍ਰਚਾਰਕਾਂ ਨੂੰ ਲੱਦੀ ਤੁਰੇ ਆਉਂਦੇ ਵੀ ਇਹ ਲਿਫਾਫਿਆਂ ਵੱਲ ਧਿਆਨ ਦਾ। ਚਲੋ ਮੰਨ ਲਓ ਅਸੀਂ ਤੇ ਮਿਹਨਤ ਕਰਕੇ ਲਿਫਾਫਾ ਲੈਂਦੇ, ਤੁਸੀਂ ਦੱਸੋ ਤੁਹਾਡੇ ਕਿਹੜੇ ਟਰੱਕ ਚੱਲਦੇ ਆ, ਤੁਹਾਡੀਆਂ ਕਿਹੜੀਆਂ ਬੱਸਾਂ ਚੱਲਦੀਆਂ, ਕਿਹੜੇ ਤੁਹਾਡੀਆਂ ਦੱਸੋ ਜ਼ਮੀਨ ਤੁਹਾਡੇ ਕੋਲ ਕਿੰਨੀ ਕੁ ਜ਼ਮੀਨ ਆ, ਹੈਂ ਦੱਸੋ ਮੈਨੂੰ ਕਿੱਥੋਂ ਤੁਹਾਡਾ ਗੁਜ਼ਾਰਾ ਚੱਲਦਾ, ਤੁਹਾਡੀਆਂ ਗੱਡੀਆਂ ਤੇਲ ਕੌਣ ਪਾਉਂਦਾ? ਸੰਗਤ ਹੀ ਪਾਉਂਦੀ ਆ ਨਾ। ਅਸੀਂ ਮਿਹਨਤ ਕਰਕੇ ਲੈਂਦੇ ਪੈਸੇ, ਇਤਿਹਾਸ ਗੁਰੂ ਦਾ ਗਾਉਂਦੇ ਆ ਤੇ ਸੰਗਤ ਜਿਹੜੀ ਮਾਇਆ ਦਿੰਦੀ ਹੈ ਨਾ, ਚਰਨ ਦਾਸੀ ਹੋ ਜਾਂਦੀ ਮਹਾਰਾਜ ਕਹਿੰਦੇ ਮਾਇਆ, ਤੇ ਸਾਨੂੰ ਤੇ ਸੰਗਤ ਜਿਹੜੀ ਨਵਾਜਦੀ ਇਸ ਕਰਕੇ ਵੀ ਅਸੀਂ ਗੁਰੂ ਦੇ ਜਸ ਗਾਉਂਦੇ ਆ। ਤੁਸੀਂ ਦੱਸੋ ਵੀ ਅਸੀਂ ਤੇ ਆਪਣੀ ਮਿਹਨਤ ਲੈਂਦੇ, ਤੁਸੀਂ ਤੇ ਮੰਗ ਕੇ ਲੈਂਦੇ ਜਨਾਬ, ਤੁਸੀਂ ਕਿੱਦਾਂ ਕਹਿ ਸਕਦੇ? ਆਹ ਬਟਾਲੇ ਵਾਲਾ ਵੀ ਇੱਕ ਲਗਾਉੜ ਜਿਹਾ ਮੇਰੇ ਕੋਲ ਨੰਬਰ ਕੱਟਿਆ ਗਿਆ, ਮੈਨੂੰ ਫੋਨ ਲਾਉਣਾ ਸੀ। ਇਹ ਲਿਫਾਫਿਆਂ ਵਾਲੇ ਫਲਾਨੇ ਢੀਂਗੜੇ ਮੂੰਹ ਚ ਕੀੜੇ ਪੈ ਗਏ ਇਹਨਾਂ ਪ੍ਰਚਾਰਕਾਂ ਦੇ। ਉਹ ਗੱਲ ਸੁਣ ਭਾਊ, ਤੂੰ ਕਿਹੜੇ ਰੰਗਾਂ 'ਚ ਰੰਗਿਆ ਫਿਰਨ ਡਿਆ ਵਾ? ਠੀਕਰੀ ਵਾਲ ਪਤਾ ਨੀ ਕੀ ਨਾਂ ਦਾ ਬੰਦੇ ਦਾ, ਮੇਰਾ ਪਰਮਿੰਦਰ ਸਿੰਘ ਪਤਾ ਨੀ ਕੀ, ਮੇਰਾ ਨੰਬਰ ਮੇਰੇ ਕੋਲ ਕੱਟਿਆ ਗਿਆ ਉਹਦਾ, ਮੈਂ ਫੋਨ ਲਾ ਲੈਣਾ ਇਹਨੂੰ। ਦੱਸੋ ਤੂੰ ਕਹੀ ਇਹਨਾਂ ਪ੍ਰਚਾਰਕਾਂ ਦੇ ਮੂੰਹ 'ਚ ਕੀੜੇ ਪੈ ਗਏ ਬੋਲੇ। ਅਸੀਂ ਕਾਕਾ ਅਸੀਂ ਜਦੋਂ ਬੋਲਦੇ ਨਾ ਉਦੋਂ ਇੱਕ ਠੋਕ ਕੇ ਬੋਲਦੇ ਆ, ਅਸੀਂ ਇਕੱਲਾ ਲੋਲ ਸ਼ੋਲ ਨਹੀਂ ਕੰਮ ਕਰਦੇ ਵੀ ਐਵੇਂ ਭੈਣ ਚੋਦ ਜਦੋਂ ਦਿਲ ਕੀਤਾ ਤੇ ਉਦੋਂ ਬਸ ਜਾ ਕੇ ਚਾਰ ਬੀਬੀਆਂ ਬਹਿ ਕੇ ਵੀਡੀਓ ਪਾ ਦਈਏ ਤੇ ਅਸੀਂ ਇੱਥੇ ਪਹੁੰਚੇ ਉੱਥੇ ਪਹੁੰਚੇ, ਇਦਾਂ ਦਾ ਕੰਮ ਨਹੀਂ ਸਾਡਾ ਹੈਗਾ। ਜਿਹੜਾ ਕੰਮ ਅਸੀਂ ਕਰਦੇ ਆ ਉਹ ਕਰੀ ਜਾਂਦੇ ਆ, ਨਾ ਕਿ ਸਾਨੂੰ ਬਹੁਤਾ ਡਿੰਗਾ ਮਾਰਨ ਦੀ ਲੋੜ ਆ। ਤੇ ਅਸੀਂ ਮੰਗਦੇ ਮੁੰਗਦੇ ਨਾ ਕਹਿ ਕੋ ਹੈਗੇ, ਨਾ ਸਾਨੂੰ ਮੰਗਣ ਦੀ ਲੋੜ ਆ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਕਿੱਤਾ ਦਿੱਤਾ ਨਾ ਧਰਮ ਦਾ, ਉਹਦੇ ਨਾਲ ਹੀ ਸਾਡੇ ਬਾਕੀ ਵੀ ਜਿੰਨੇ ਸਿੰਘ ਚੱਲਦੇ ਨਾਲ, ਜਿੰਨੇ ਵੀ ਰਹਿ ਚੁੱਕੇ ਸਿੰਘ ਸਾਰਿਆਂ ਨੂੰ ਪੁੱਛ ਲਿਓ ਵੀ ਕਿਸੇ ਤੋਂ ਪੈਸਾ ਲਿਆ ਸੀ ਜਾਂ ਸਾਨੂੰ ਕੋਈ ਦੇ ਕੇ ਜਾਂਦਾ। ਅਸੀਂ ਆਪਣਾ ਜਿਹੜਾ ਮੈਂ ਆਪਣੇ ਢਾਡੀ ਜਥੇ ਦਾ ਇਕਵੰਜਾ ਹਜ਼ਾਰ ਰੁਪਈਆ ਲੈਣਾ, ਮੰਨ ਲਓ ਲੁਧਿਆਣੇ ਤੱਕ ਹਨਾ, ਲੁਧਿਆਣਾ ਕਰਨਾਲ ਤੱਕ ਇਕਹੱਤਰ ਹਜ਼ਾਰ ਰੁਪਏ ਲੈਣਾ, ਯੂਪੀ ਤੱਕ ਲੱਖ ਡੇਢ ਲੱਖ ਰੁਪਏ ਲੈਣਾ। ਉਹ ਚੋਂ ਪੰਜਵਾਂ ਹਿੱਸਾ ਕੱਢਦਾ ਤੇ ਪੰਜਵੇਂ ਹਿੱਸੇ ਦੇ ਨਾਲ ਮੈਂ ਆਪਣੇ ਨਾਲ ਦੇ ਸਾਥੀਆਂ ਦੇ ਜਿਹੜੇ ਵੀ ਖਰਚੇ ਜਿੰਨੇ ਜੋਗਾ ਹੈਗਾ ਉਹ ਮੈਂ ਕਰਦਾ ਵਾਂ, ਜਾਂ ਜਿੱਥੇ ਵੀ ਜਾਂਦਾ ਮੈਂ ਤੇਲ ਆਪਣੇ ਪੱਲਿਓਂ ਪਾ ਕੇ ਜਾਂਦਾ। ਅਸੀਂ ਕਿਹੜਾ ਲੋਕਾਂ ਕੋਲ ਤੇਲ ਪਾਉਣ ਡੇ ਆ ਵੀ ਜਿਹੜਾ ਤੁਸੀਂ ਸਾਨੂੰ ਇਹ ਗੱਲ ਕਹਿਣ ਡੇ ਆ ਵੀ ਜੇ ਮੰਨ ਲਓ ਤੁਸੀਂ ਸੇਵਾ ਕਰਨ ਡੇ ਆ, ਤੁਸੀਂ ਕਰੀ ਜਾਓ ਯਾਰ, ਤੁਹਾਨੂੰ ਕਿਹੜਾ ਤੰਗੀ ਕੋਈ, ਠੀਕ ਆ। ਤੁਸੀਂ ਆਪਣੀ ਸੇਵਾ ਕਰੋ, ਤੁਸੀਂ ਆਪਣੇ ਤਰੀਕੇ ਨਾਲ ਕਰਨ ਡੇ, ਅਸੀਂ ਆਪਣੇ ਤਰੀਕੇ ਨਾਲ ਕਰਨ ਡੇ ਆ। ਪਰ ਤੁਸੀਂ ਇਹ ਥੋੜਾ ਕਹਿ ਸਕਦੇ ਵੀ ਫਲਾਣੇ ਬੰਦੇ ਨੇ ਲਿਫਾਫੇ ਲੈ ਲਏ, ਢਿੰਗੜੇ ਨੇ ਲਿਫਾਫੇ ਲੈ ਲਏ। ਯਾਰ ਮੁੱਦਾ ਤੇ ਇੱਥੇ ਲੜਾਈ ਦਾ ਵਾ ਵੀ ਹਾਂ ਵੀ ਅਗਲੇ ਬੰਦਿਆਂ ਨੇ ਕੋਈ ਕਰਮ ਕੀਤਾ, ਉਹਨਾਂ ਬੰਦਿਆਂ ਨੂੰ ਬਣਦੀ ਸਜ਼ਾ ਦੇਣੀ ਆ। ਮਸਲਾ ਇਹ ਆ, ਮਸਲਾ ਇਹ ਨਹੀਂ ਆ ਵੀ ਕਿਹਨੂੰ ਕਿੰਨੇ ਲਿਫਾਫੇ ਮਿਲ ਗਏ, ਕਿੰਨੇ ਨਹੀਂ ਮਿਲ ਗਏ। ਜਿੰਨੇ ਲਿਫਾਫੇ ਹੋਣਗੇ ਮਿਹਨਤ ਕਰਕੇ ਉਹਨੇ ਲਿਫਾਫੇ ਗਾੜੀ ਤੁਸੀਂ ਉਦਾਂ ਸਾਡ ਉਦਾਂ ਕੌਣ ਦੇ ਕੇ ਜਾਂਦਾ ਦੱਸੋ ਮੈਨੂੰ? ਬਿਨਾਂ ਮਿਹਨਤ ਤੋਂ ਕੌਣ ਕਿਸੇ ਨੂੰ ਪੈਸਾ ਦਿੰਦਾ? ਠੀਕ ਆ। ਗੱਡੀ ਮੇਰੀ ਐਕਸੀਡੈਂਟ ਹੋ ਗਈ, ਟਰੱਕ ਥੱਲੇ ਆ ਗਈ ਸੀ, ਦੱਸੋ ਮੈਨੂੰ ਕਿਹੜੇ ਬਾਬੇ ਨੇ ਆ ਕੇ ਗੱਡੀ ਦੇ ਦਿੱਤੀ ਵੀ ਆ ਲੈ ਬਈ ਗੱਡੀ ਲੈ ਲੈ ਬਈ ਤੂੰ, ਜਾਂ ਕਿਹੜੀ ਸੰਗਤ ਵਿੱਚੋਂ ਕਿਹੜਾ ਬੰਦਾ ਆਇਆ ਜਿਹਨੇ ਮੈਨੂੰ ਇੱਕ ਬੰਦੇ ਨੇ ਆ ਕੇ ਕਿਹਾ ਵੀ ਲੈ ਬਈ ਗੱਡੀ ਤੈਨੂੰ ਚਾਹੀਦੀ, ਗੱਡੀ ਲੈ ਤੂੰ, ਤੂੰ ਚੁੱਕ ਗੱਡੀ ਮੇਰਾ ਵੀਰ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਹੈ। ਜਾਂ ਮੰਨ ਲਓ ਇੰਨੇ ਸਿੰਘ ਲੈ ਕੇ ਜਾਂਦੇ ਅਸੀਂ ਪੱਲਿਓਂ ਗੱਡੀਆਂ ਜਿੰਨੀਆਂ ਸਾਡੇ ਕੋਲ ਹੈਗੀਆਂ ਸੀ ਉਸ ਹਿਸਾਬ ਨਾਲ ਲੈ ਕੇ ਜਾਂਦੇ। ਕਿਹੜੇ ਬੰਦੇ ਨੇ ਸਾਨੂੰ ਕਹਿ ਦਿੱਤਾ ਵੀ ਆਹ ਲਓ ਵੀ ਵੱਡੀ ਗੱਡੀ ਲਓ ਤੁਸੀਂ ਯਾਰ, ਪੰਦਰਾਂ ਵੀਹ ਸਿੰਘ ਇੱਕੋ ਜਿਹੀ ਗੱਡੀ ਤੇ ਜਾਇਆ ਕਰੋ, ਤੁਸੀਂ ਦੋ ਦੋ ਤਿੰਨ ਤਿੰਨ ਗੱਡੀਆਂ ਨੂੰ ਤੇਲ ਪਾਉਂਦੇ ਫਿਰਦੇ ਜੇ। ਕਿਹੜਾ ਬੰਦਾ ਦੱਸੋ ਮੈਨੂੰ, ਇੱਕ ਬੰਦਾ ਖੜਾ ਕਰੋ ਜਿਹੜੇ ਬੰਦੇ ਨੇ ਆ ਕੇ ਇਹ ਗੱਲ ਸਲਾਹ ਦਿੱਤੀ ਵੀ ਹਾਂ ਵੀ ਤੁਸੀਂ ਵਾਕਿਆ ਪੰਥ ਦੇ ਕਾਰਜ ਕਰਦੇ ਕਰਦੇ ਪਏ ਜੇ ਤੇ ਤੁਸੀਂ ਮਤਲਬ ਕਿ ਤੁਹਾਨੂੰ ਇਸ ਚੀਜ਼ ਦੀ ਲੋੜ ਆ ਵੀ ਸਿੰਘਾਂ ਨੂੰ ਇੱਕ ਜਗ੍ਹਾ ਇਕੱਤਰ ਕਰਨ ਦੀ ਲੋੜ ਆ, ਸਿੰਘਾਂ ਦੇ ਖਰਚੇ ਚੁੱਕਣ ਦੀ ਲੋੜ ਆ। ਕਿਹੜਾ ਬਾਬਾ ਯਾਰ, ਕਿਹੜਾ ਬੰਦਾ ਮੈਨੂੰ ਦੱਸੋ ਪੰਥ ਦਰਦੀ ਜਿਹੜੇ ਬਣੇ ਨਾ ਆਪਣੇ ਆਪ 'ਚ, ਇਹ ਇਹ ਜਿਹੜੇ ਰੌਲਾ ਪਾਉਂਦੇ ਆ, ਆ ਦੂਜੇ ਆ ਆ ਕੀ ਯਾਰ ਠੀਕਰੀ ਵਾਲੇ ਵਰਗੇ ਯਾਰ ਬੰਦੇ, ਦੱਸੋ ਮੈਨੂੰ ਇਹਨਾਂ ਦੇ ਕਿਹੜੇ ਕਿੱਤੇ ਚੱਲਦੇ ਆ, ਕਿਹੜਾ ਕਾਰੋਬਾਰ ਇਹਨਾਂ ਦਾ ਦੱਸੋ ਮੈਨੂੰ। ਹੈਂ, ਮੇਰੇ ਕੋਲ ਇਦਾਂ ਦੇ ਪ੍ਰੂਫ ਪਏ ਭੈਣ ਚੋ, ਬੀਬੀਆਂ ਜਿਹੜੀਆਂ ਫੋਨ ਕਰਦੀਆਂ ਕਈ ਇਦਾਂ ਦੇ ਨਿਹੰਗ ਵੀ ਹੁਣ ਪੈਸੇ ਪਵਾ ਲੈਂਦੇ ਮੁੜ ਕੇ ਜਾਂਦੇ ਹੀ ਨਹੀਂ ਆ, ਤੇ ਜਾਂ ਇਦਾਂ ਦੀਆਂ ਜਥੇਬੰਦੀਆਂ ਜਿਹੜੀਆਂ ਬਣੀ ਬੈਠੇ ਆ, ਬਣਾ ਕੇ ਬੈਠੇ ਆ, ਇਹਨਾਂ ਕਿੱਥੋਂ ਪ੍ਰਮਾਣ ਮਿਲਿਆ ਇਹਨਾਂ ਨੂੰ, ਕਿਹਨਾਂ ਨੇ ਇਹਨਾਂ ਨੂੰ ਪ੍ਰਗਟ ਕੀਤਾ ਹੈ। ਤੇ ਇਹ ਬੰਦੇ ਮਤਲਬ ਜਿਹੜੇ ਆ ਇਹ ਮਤਲਬ ਪੰਥ ਦੇ ਠੇਕੇਦਾਰ ਬਣ ਗਏ, ਸਾਰਿਆਂ ਨੂੰ ਇੱਕੇ ਰਾਹ ਲੰਘਾਈ ਜਾਂਦੇ, ਉਹ ਫਲਾਨਿਆਂ ਤੈਨੂੰ ਐ ਕਰ ਦੇਣਾ, ਢਿੰਗੜਿਆਂ ਉਹ ਕਰ ਦੇਣਾ, ਮੁੜ ਕੇ ਬਾਬਾ ਹੀ ਖਲਾ- ਖਲੋਤਾ ਨਹੀਂ ਜਾਂਦਾ ਹੁੰਦਾ ਮੇਰਾ ਵੀਰ। ਪਰਿਵਾਰਾਂ ਵਾਲੇ ਬੰਦਿਆਂ ਨੂੰ ਨਾ ਬੜਾ ਸੋਚ ਸਮਝ ਕੇ ਚੱਲਣਾ ਪੈਂਦਾ, ਆਪਣੇ ਪਰਿਵਾਰਾਂ ਦੀ ਦੇਖ ਰੇਖ ਕਰਿਆ ਕਰੋ, ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ, ਪੜ੍ਹਾਓ। ਇਹਨਾਂ ਕੰਮਾਂ 'ਚ ਪੈ ਕੇ ਮੁੜ ਕੇ ਕੁੱਖ ਨਹੀਂ ਲੱਭਦਾ ਹੁੰਦਾ, ਜਦੋਂ ਥਾਣੇ ਪਾ ਕੇ ਪਰਚਾ ਹੁੰਦਾ ਨਾ ਫੇਰ ਮੁੜ ਕੇ ਤਰਲੇ ਮਾਰਦੇ, ਉਹਦਾ ਫਾਇਦਾ ਕੋਈ ਨਹੀਂ ਹੈ, ਠੀਕ ਆ। ਤੇ ਜਦੋਂ ਫਿਰ ਮੰਨ ਲਓ ਜੰਗ ਵੀ ਹੁੰਦੀ ਆ ਨਾ, ਜੰਗ 'ਚ ਵੀ ਉਹ ਬੰਦਾ ਖੜਦਾ ਜਿਹਦੇ ਪਿੱਛੇ ਮਾਈ ਚੂੜੇ ਵਾਲੀ ਬੈਠੀ ਨਾ ਹੋਵੇ, ਰੋਣ ਵਾਲੀ ਬੈਠੀ ਨਾ ਹੋਵੇ, ਉਹ ਬੰਦਾ ਖੜਦਾ ਹੁੰਦਾ, ਦੂਜਾ ਨਹੀਂ ਜੇ ਖੜਦਾ ਕੋਈ। ਇਹ ਜੰਗ ਰੰਡਿਆਂ ਦੀ ਆ, ਇਹਦੇ ਵਿੱਚ ਰੰਡੇ ਹੀ ਮਰਨੇ ਆ, ਤੁਹਾਨੂੰ ਦੱਸਿਆ ਜਿਨ੍ਹਾਂ ਨੂੰ ਪਰਿਵਾਰਾਂ ਦਾ ਚੇਤਾ ਆ ਗਿਆ ਉਹਨਾਂ ਨੂੰ ਮੁੜ ਕੇ ਨਹੀਂ ਹੋਣਾ। ਉਹ ਹਰ ਬੰਦਾ ਉਹ ਸਨੀ ਨਹੀਂ ਬਣ ਸਕਦਾ, ਠੀਕ ਆ। ਵੀ ਜੇ ਸਨੀ ਵਰਗੇ ਬੰਦੇ ਹੁਣ ਮੰਨ ਲਓ ਇੱਕ ਠੋਕ ਕੇ ਖੜ ਗਏ, ਉਹਨਾਂ ਆਪਣੇ ਪਰਿਵਾਰ ਵੱਲ ਨਹੀਂ ਵੇਖਿਆ, ਬੱਚੇ ਵੱਲ ਨਹੀਂ ਵੇਖਿਆ, ਤੇ ਸਾਰੇ ਬੰਦੇ ਇੱਕੋ ਕੈਟਾਗਰੀ ਦੇ ਨਹੀਂ ਹੁੰਦੇ। ਇਸ ਕਰਕੇ ਬਾਬਾ ਜੀ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਆ, ਤੇ ਤੁਸੀਂ ਮੇਰੇ ਵੀਰ ਨਾ ਪ੍ਰਚਾਰਕਾਂ ਦੇ ਟਿੱਪਣੀਆਂ ਨਾ ਕਰੋ, ਨਾ ਇਦਾਂ ਦੇ ਸ਼ਬਦ ਕੱਢੋ ਵੀ ਮੂੰਹ 'ਚ ਕੀੜੇ ਪੈ ਗਏ, ਫਲਾਨੇ ਪੈ ਗਏ, ਉਹ ਗੱਲਾਂ ਸਾਨੂੰ ਨਹੀਂ ਚੰਗੀਆਂ ਲੱਗਦੀਆਂ, ਠੀਕ ਆ। ਅਸੀਂ ਸਾਨੂੰ ਪਤਾ ਵਾ, ਠੀਕ ਆ, ਨਾਨਕਸਰੀਆਂ ਦਾ ਮੁੱਦਾ ਚੱਲਦਾ ਪਿਆ, ਮਸਲਾ ਹੱਲ ਹੋਊਗਾ ਬਾਈ, ਜਿੱਥੇ ਸਾਨੂੰ ਆਵਾਜ਼ ਮਾਰਨਗੇ ਅਸੀਂ ਉੱਥੇ ਖੜੇ ਹੋਣਾ, ਬਿਨਾਂ ਆਵਾਜ਼ ਮਾਰਿਆ ਨਾ ਅਸੀਂ ਜਾਂਦੇ ਆ ਨਾ ਅਸੀਂ ਜਾਣਾ, ਸਿੱਧੀ ਗੱਲ ਆ, ਠੀਕ ਆ। ਅੱਗੇ ਅਸੀਂ ਬਿਨਾਂ ਆਵਾਜ਼ ਮਾਰ ਤੋਂ ਖੜ ਕੇ ਵੇਖਿਆ ਤੇ ਸਾਨੂੰ ਆਵਾਜ਼ ਇਹ ਇਹੋ ਹੀ ਅੱਜ ਤੱਕ ਸੁਣਿਆ, ਜਿੰਨੀਆਂ ਵੀ ਵੀਡੀਓ ਆਈਆਂ ਜੀ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ।
ਇਹ ਕਰਕੇ ਸਾਡਾ ਗੁਰਮਤਾ ਇਹ ਆ ਵੀ ਜਿੰਨਾ ਚਿਰ ਸਾਨੂੰ ਕੋਈ ਆਵਾਜ਼ ਨਹੀਂ ਮਾਰਦਾ, ਅਸੀਂ ਓਨਾ ਚਿਰ ਨਹੀਂ ਨਾਲ ਖੜਦੇ। ਜਦੋਂ ਕੋਈ ਆਵਾਜ਼ ਮਾਰੂਗਾ, ਅਸੀਂ ਭਾਵੇਂ ਮਰਨਾ ਵੀ ਪਵੇ ਤੇ ਬੰਦੇ ਲਈ ਮਰਾਂਗੇ, ਠੀਕ ਆ ਨਾ? ਕਿਉਂਕਿ ਪੰਥ ਦੇ ਕਾਰਜਾਂ ਵਾਸਤੇ, ਗੁਰੂ ਵਾਸਤੇ ਖੜਨਾ ਹਰ ਇੱਕ ਸਿੱਖ ਦਾ ਫਰਜ਼ ਆ। ਬਾਕੀ ਯਾਰ ਜੇ ਤੁਸੀਂ ਗੁਰੂ ਦੇ ਏਡੇ ਕੀ ਦਰਦੀ ਜੇ, ਗੁਰੂ ਨਾਲ ਇੰਨਾ ਕੁ ਪਿਆਰ ਜੇ, ਤੇ ਠੀਕਰੀਵਾਲ ਸਾਹਿਬ ਆਪਣੇ ਇਲਾਕੇ ਚੋਂ ਟਰਾਲੀਆਂ ਦੋ ਤਿੰਨ ਭਰ ਕੇ ਖੜੋ। ਤੇ ਬਾਕੀ ਹੋਰ ਵੀ ਪੰਥ ਦੇ ਜਿਹੜੇ ਦਰਦੀ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਉਹ ਭਾਈ ਗੁਰਜੀਤ ਸਿੰਘ ਫੌਜੀ ਟਾਵਰ ਤੇ ਚੜ੍ਹ ਕੇ ਬੈਠਾ, ਉਹਨੇ ਕੀ ਲੈਣਾ ਹੋਵੇ, ਉਹ ਇਕੱਲਾ ਗੁਰੂ ਦੇ ਵਾਸਤੇ ਬੈਠਾ। ਸਾਡੇ ਵਰਗੇ ਰੋਟੀਆਂ ਸੇਕਣ ਵਾਲੇ ਆ, ਵਹਿਮ ਦਾ ਕਰਕੇ ਰੌਲਾ ਪਾਉਣ ਵਾਲੇ ਆ ਬੰਦੇ। ਇਹਨਾਂ ਬੰਦਿਆਂ ਨੂੰ ਅੱਜ ਸਾਰਿਆਂ ਨੂੰ ਇਕੱਤਰ ਕਰੋ, ਉੱਥੇ ਲੈ ਕੇ ਚੱਲੀਏ ਤੇ ਉੱਥੇ ਜਾ ਕੇ ਉਹ ਭਾਈ ਗੁਰਜੀਤ ਸਿੰਘ ਫੌਜੀ ਦੀ ਆਵਾਜ਼ ਨੂੰ ਬੁਲੰਦ ਕਰੋ। ਉਹ ਬੰਦਾ ਆਪਣੇ ਸਿਰ ਧੜ ਦੀ ਬਾਜੀ ਲਾ ਕੇ ਬੈਠਾ, ਉਹ ਕਹਿੰਦਾ ਮੈਂ ਕਾਨੂੰਨ ਬਣੂਗਾ ਤੇ ਥੱਲੇ ਉਤਰਨਾ, ਤੇ ਆਪਣਾ ਆਪ ਭੇਟ ਹੁੰਦਾ ਤੇ ਮੈਂ ਪੰਥ ਨੂੰ ਭੇਟ ਕਰ ਦੂੰਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਜ਼ਿੰਦਗੀ ਲਾ ਦਿੱਤੀ ਬੰਦੇ ਨੇ। ਉਹ ਅਸਲੀ ਮੈਂ ਮੰਨਦਾ ਉਹਨੂੰ ਸਿੱਖ ਆ। ਅਸੀਂ ਵੀ ਸਿੱਖਾਂ 'ਚ ਨਹੀਂ ਆਉਂਦੇ, ਅਸੀਂ ਵੀ ਬੇਗੈਰਤ ਬੰਦੇ ਆ। ਅਸੀਂ ਤੇ ਆਪ ਕਹਿੰਦੇ ਵੀ ਅਸੀਂ ਨਕਲੀ ਆ, ਅਸਲੀ ਹੈ ਹੀ ਨਹੀਂ ਆ। ਅਸਲੀ ਹੁੰਦੇ ਤੇ ਉਹਨੂੰ ਮਰ ਨਾ ਜਾਂਦੇ ਕੋ ਨਾ ਕੋ ਕਰਕੇ। ਅਸੀਂ ਸਭ ਵਿਖਾਵੇ ਵਾਲੇ ਜਿੰਨੇ ਤੁਰੇ ਫਿਰਦੇ ਲਗਾਉੜ ਸਾਰੇ ਨਾ, ਇਹ ਵਿਖਾਵੇ ਵਾਲੇ ਆ ਸਭ ਸਭ ਨੈਟ ਫੇਸਬੁੱਕ ਇਹਦੇ ਤੇ ਹੀ ਰੌਲਾ ਰੱਪਾ, ਕੱਖ ਨਹੀਂ ਹੋਣਾ ਕਿਸੇ ਕੋ। ਕਿਉਂਕਿ ਜਿਹੜੀਆਂ ਗੱਲਾਂ ਜਿਹੜੀਆਂ ਰਹਿ ਗਈਆਂ ਨਾ, ਜਿਨ੍ਹਾਂ ਦੇ ਵੱਡਿਆਂ ਦੇ ਅਸੀਂ ਇਤਿਹਾਸ ਪੜ੍ਹਦੇ ਆ, ਉਹ ਤੇ ਸਾਨੂੰ ਮਰਨਾ ਹੀ ਦੱਸਦੇ, ਜੀਣ ਦੀ ਤੇ ਗੱਲ ਹੀ ਕਿਤੇ ਨਹੀਂ ਆ ਨਾ। ਆਹ ਹੁਣ ਜਿਹੜੀਆਂ ਅਸੀਂ ਗੱਲਾਂ ਕਰਨ ਡਏ ਆ, ਇਹ ਫੇਸਬੁੱਕ ਤੇ ਸਾਂਝੀਆਂ ਕਰਨ ਡਏ, ਉਹ ਅਜੇ ਵੀ ਜਾਗ ਜਾਓ, ਜਾਗ ਜਾਓ। ਜੇ ਅੱਜ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣ ਜੂਗਾ ਤੇ ਚੰਗੀ ਗੱਲ ਆ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਲਿਆਂ ਨੇ ਤੁਹਾਡੇ ਸਾਹਮਣੇ ਬੇਅਦਬੀਆਂ ਕਰਨੀਆਂ, ਤੁਹਾਡੇ ਕੋਲ ਤਾਂ ਵੀ ਕੱਖ ਨਹੀਂ ਹੋਣਾ। ਤੁਹਾਡੇ ਇੰਨੇ ਕੁ ਹੱਥ ਵੱਢ ਦਿੱਤੇ ਉਹਨਾਂ ਲੋਕਾਂ ਨੇ। ਉਹ ਜਾਗੋ, ਕਦੋਂ ਜਾਗਣਾ ਯਾਰ? ਫੌਜੀ ਗੁਰਜੀਤ ਸਿੰਘ ਚੰਗਾ ਭਲਾ ਘਰੋਂ, ਹਰ ਚੀਜ਼ ਦੀ ਉਹਨੂੰ ਸੁਵਿਧਾ ਏ, ਹਰ ਦੁਨੀਆ ਦਾ ਸੁੱਖ ਉਹਦੇ ਘਰ ਹੀ, ਪਰ ਉਹ ਬੰਦਾ ਸੁੱਖਾਂ ਨੂੰ ਠੋਕਰਾਂ ਮਾਰ ਕੇ ਅੱਜ ਗੁਰੂ ਵਾਸਤੇ ਬੈਠਾ। ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਕਿ ਸਾਰੇ ਇੱਕ ਹੋ ਕੇ ਉੱਥੇ ਜ਼ਰੂਰ ਪਹੁੰਚੋ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਭਾਈ ਉੱਥੇ ਜ਼ਰੂਰ ਪਹੁੰਚੋ। ਅਸੀਂ ਵੀ ਸੱਤ ਤਰੀਕ ਨੂੰ ਜ਼ਰੂਰ ਪਹੁੰਚਾਂਗੇ। ਮੇਰੇ ਕੋਲ ਕਿਸੇ ਕਾਰਨ ਨਹੀਂ ਪਹੁੰਚਿਆ ਗਿਆ, ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ। ਤੇ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ, ਤੁਹਾਡੇ ਚਰਨਾਂ 'ਚ ਵਾਰ-ਵਾਰ ਨਮਸਕਾਰ ਆ। ਤੁਹਾਡੇ ਵਰਗੇ ਬਹਾਦਰ ਜਿਹੜੇ ਗੁਰੂ ਪ੍ਰਤੀ ਵਫਾਦਾਰ ਹੋਣ, ਗੁਰੂ ਨਾਲ ਪ੍ਰੇਮ ਕਰਨ ਵਾਲੇ ਹੋਣ ਨਾ, ਉਹ ਬਹੁਤ ਘੱਟ ਪੈਦਾ ਹੁੰਦੇ ਆ। ਤੇ ਦਿਲੋਂ ਸਲੂਟ ਆ ਤੁਹਾਨੂੰ। ਤੁਹਾਡੇ ਵਰਗੇ ਸੂਰਮੇ, ਤੁਹਾਡੇ ਵਰਗੇ ਯੋਧੇ ਧਰਤੀ ਤੇ ਹੈ ਹੀ ਕਿਤੇ ਕਿੰਨੇ ਕੁ ਆ, ਠੀਕ ਆ। ਵਿਖਾਵੇ ਵਰਗੇ ਬਹੁਤ ਤੁਰੇ ਫਿਰਦੇ ਸਾਡੇ ਵਰਗੇ। ਸਾਨੂੰ ਤੁਹਾਡੇ ਵਰਗੇ ਬਹਾਦਰ ਬੰਦਿਆਂ ਦੀ ਲੋੜ ਹੈ। ਤੁਹਾਡੇ ਵਰਗਾ ਬੰਦਾ ਅਕਾਲ ਤਖਤ ਦਾ ਜਥੇਦਾਰ ਅਸਲ ਵਿੱਚ ਹੋਣਾ ਚਾਹੀਦਾ, ਜਿਹੜਾ ਗੁਰੂ ਪ੍ਰਤੀ ਸ਼ਰਧਾ ਤੇ ਵਫਾਦਾਰੀ ਰੱਖੇ। ਤੁਹਾਡੇ ਵਰਗੇ ਬੰਦਿਆਂ ਦੀ ਕਦਰ ਕਰਨੀ ਚਾਹੀਦੀ ਸਾਡੇ ਇਸ ਪੰਥ ਨੂੰ। ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਬਾਈ, ਆਪਸੀ ਮਤਭੇਦ ਭੁਲਾ ਕੇ ਅੱਜ ਭਾਈ ਗੁਰਜੀਤ ਸਿੰਘ ਫੌਜੀ ਦਾ ਸਾਥ ਦਿਓ। ਇੱਥੇ ਇਕੱਲਾ ਭਾਈ ਫੌਜੀ ਸਾਹਿਬ ਦੀ ਜਿੱਤ ਨਹੀਂ ਹੋਣੀ, ਇੱਥੇ ਪੰਥ ਦੀ ਜਿੱਤ ਹੋਣੀ। ਜੇ ਫੌਜੀ ਸਾਹਿਬ ਉੱਥੇ ਆਪਣਾ ਆਪ ਕੁਰਬਾਨ ਕਰ ਗਏ ਤੇ ਯਾਦ ਰੱਖੋ, ਅੱਜ ਕਿਸੇ ਨੇ ਉਹਨਾਂ ਦਾ ਸਾਥ ਨਾ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਬੜਾ ਕਾਲਾ ਹੋਣਾ ਜੀ, ਠੀਕ ਆ। ਤੇ ਬਾਕੀ ਜਿਹੜੀਆਂ ਲਗਾਉਣਾ ਰੌਲਾ ਪਾਉਂਦੀਆਂ ਫੇਸਬੁੱਕ ਤੇ, ਉਹ ਬਾਈ ਬਾਬਿਆਂ ਨੂੰ ਤਗੜੇ ਹੋ ਕੇ ਲੱਗੇ ਰਹੋ। ਉਹ ਜਿੱਦਾਂ ਤੁਹਾਨੂੰ ਸਹੀ ਲੱਗਦਾ ਠੀਕ ਹੈ, ਉਹਨਾਂ ਨੂੰ ਲੱਗੋ, ਪਰ ਮੈਂ ਤੁਹਾਨੂੰ ਇਹੋ ਕਹਿਣਾ ਵੀ ਆਪਸੀ ਭਾਈਚਾਰੇ ਦੇ ਵਿੱਚ ਫਿੱਕ ਨਾ ਪਵੇ, ਆਪਸੀ ਇੱਕ ਦੂਜੇ ਦੇ ਵਿਰੋਧੀ ਨਾ ਬਣੀਏ, ਉਹ ਸਮਾਂ ਨਾ ਬਣਾਓ ਤੇ ਨਾ ਇੱਕ ਦੂਜੇ ਦੇ ਬਰਖਲਾਫ ਆਪਾਂ ਮੁੜ ਕੇ ਬੋਲੀਏ, ਨਾ ਡਾਂਗੋ ਡਾਂਗੀ ਹੋਈਏ, ਉਹ ਨਹੀਂ ਆਪਾਂ ਚਾਹੁੰਦੇ। ਕਿਉਂਕਿ ਠੀਕ ਆ, ਕਿਉਂਕਿ ਘੁੰਗਣੀਆਂ ਪਾਉਣ ਵਾਲਾ ਮੇਰੇ ਕੰਮ ਮੇਰੇ ਮੂੰਹ 'ਚ ਤੇ ਹੈ ਨਹੀਂ ਆ, ਕਿਉਂਕਿ ਮੈਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ, ਮੈਨੂੰ ਇਹੋ ਕੋਈ ਸਿਖਾਇਆ ਗਿਆ, ਠੀਕ ਆ। ਤੇ ਮੈਂ ਜੋ ਮੈਨੂੰ ਗਲਤ ਲੱਗਦਾ ਮੈਂ ਉਹਦਾ ਜਵਾਬ ਜ਼ਰੂਰ ਦਿੰਦਾ ਠੋਕ ਕੇ, ਠੀਕ ਆ, ਭਾਵੇਂ ਉਹ ਜ਼ਮੀਨ ਤੇ ਹੋਵੇ ਤੇ ਭਾਵੇਂ ਉਹ ਅਸਮਾਨ ਤੇ ਹੋਵੇ, ਜਿੱਥੇ ਵੀ ਹੋਊਗਾ ਉਹਨੂੰ ਜਵਾਬ ਜ਼ਰੂਰ ਦੇਵਾਂਗੇ, ਠੀਕ ਆ। ਬਾਕੀ ਬਾਈ ਜਿੱਥੇ ਜੇ ਧਰਮ ਦਾ ਖੇਤਰ 'ਚ ਬੰਦਾ ਕੰਮ ਕਰਦਾ ਤੇ ਪੰਥ ਵਿੱਚੋਂ ਸਫਾਈ ਗੰਦ ਸਾਫ਼ ਕਰਨ ਦੀ ਸੇਵਾ ਕਰਦਾ, ਉਹਦੇ ਨਾਲ ਡਟੇ ਆ, ਇੱਕ ਠੋਕ ਕੇ ਖੜਾਂਗੇ ਜਿੱਥੇ ਆਵਾਜ਼ ਮਾਰੂਗਾ। ਪਰ ਹਾਂ, ਜੇ ਤੁਸੀਂ ਹੁਣ ਸਾਡੇ ਪ੍ਰਚਾਰਕਾਂ ਟਿੱਪਣੀਆਂ ਕਰੋਗੇ ਤੇ ਉਹ ਸਾਨੂੰ ਬਰਦਾਸ਼ਤ ਨਹੀਂ ਹੈਗੀਆਂ, ਠੀਕ ਆ। ਬਾਕੀ ਤੁਸੀਂ ਉਹਨਾਂ ਦੇ ਕੁਕਰਮਾਂ ਤੇ ਟਿੱਪਣੀ ਕਰੋ, ਜੀ ਸਦਕੇ ਕਰੋ, ਨਾ ਕਿ ਸਾਜ਼ਾਂ ਨੂੰ ਤੁਸੀਂ ਮਾੜਾ ਕਹਿ ਸਕਦੇ ਆ, ਨਾ ਤੁਸੀਂ ਇਹ ਢੋਲਕੀਆਂ ਚਿਮਟਿਆਂ ਨੂੰ ਤੁਸੀਂ ਮਾੜਾ ਕਹਿ ਸਕਦੇ। ਯਾਰ ਇਹ ਕੋਈ ਸ਼ਬਦ ਐਵੇਂ ਥੋੜਾ ਸੀ, ਬਾਬਾ ਬੁੱਢਾ ਸਾਹਿਬ ਦੇ ਸਮੇਂ ਤੇ ਵੀ ਸ਼ਬਦ ਚੌਂਕੀ ਪੜਿਆ ਜਾਂਦਾ ਸੀ, ਢੋਲਕੇ ਛੈਣੇ ਤੇ ਉਦੋਂ ਵੱਜਦੇ ਸੀ। ਹੁਣ ਬਾਬਾ ਬੁੱਢਾ ਸਾਹਿਬ ਫਿਰ ਗਲਤ ਹੋ ਗਿਆ। ਜਿਹੜੇ ਬੰਦੇ ਬੰਦੇ ਨੂੰ ਗਲਤ ਕਹੋ, ਨਾ ਕਿ ਸਾਜ਼ਾਂ ਨੂੰ ਗਲਤ ਕਹੋ, ਨਾ ਕਿ ਕਿਸੇ ਰਾਗ ਨੂੰ ਗਲਤ ਕਹੋ, ਠੀਕ ਆ। ਗਵੰਤਰੀ ਐਵੇਂ ਨਹੀਂ ਪੈਦਾ ਹੁੰਦੇ, ਚਵਲ ਬੰਦੇ ਪੈਦਾ ਹੋ ਜਾਂਦੇ ਥਾਂ ਥਾਂ ਤੇ, ਪਰ ਚੰਗਾ ਰਾਗੀ ਪੈਦਾ ਹੋਣ, ਚੰਗਾ ਢਾਡੀ, ਚੰਗਾ ਪ੍ਰਚਾਰਕ ਪੈਦਾ ਹੋਣ ਨੂੰ ਕਈ ਸਦੀਆਂ ਲੱਗ ਜਾਂਦੀਆਂ, ਠੀਕ ਆ। ਜਿਹੜੇ ਬੰਦੇ ਇਮਾਨਦਾਰੀ ਨਾਲ ਕੰਮ ਕਰਦੇ ਉਹਨਾਂ ਬੰਦਿਆਂ ਨੂੰ ਇਹ ਰਾਏ ਤੋਂ ਕਿਰਾਏ ਨਾ ਪਾਓ, ਠੀਕ ਆ। ਸਾਡੀਆਂ ਇੰਨੀਆਂ ਗਲਤੀਆਂ ਦੇ ਕਾਰਨ ਚੰਗੇ ਭਲੇ ਜਿਹੜੇ ਰਾਗੀ ਸੀ, ਚੰਗੇ ਭਲੇ ਢਾਡੀ ਜਿਹੜੇ ਉਹ ਕਲਾਕਾਰ ਬਣ ਕੇ ਬੈਠੇ ਅਗਲੇ, ਠੀਕ ਆ। ਦਲੇਰ ਮਹਿੰਦੀ ਵਰਗੇ, ਉਹ ਮੀਕੇ ਵਰਗੇ ਬੰਦੇ, ਜਿਹੜੇ ਚੰਗੇ ਚੋਟੀ ਦੇ ਬੰਦੇ, ਦੁਰਗੇ ਰੰਗੀਲੇ ਵਰਗੇ ਬੰਦੇ, ਅੱਜ ਉਹ ਇਸ ਧਰਮ ਨੂੰ ਛੱਡ ਕੇ ਉਧਰਲੇ ਪਾਸੇ ਕਲਾਕਾਰੀ 'ਚ ਬੈਠੇ ਜਾ ਕੇ, ਉਹਨੂੰ ਤੋੜਨ ਵਾਲੇ ਸਭ ਤੋਂ ਵੱਧ ਅਸੀਂ ਲੋਕ ਆ। ਇਸ ਕਰਕੇ ਠੀਕ ਆ, ਧਰਮ ਦੇ ਕਾਰਜ ਕਰਦੇ ਆ, ਇੰਨਾ ਜ਼ਰੂਰ ਖਿਆਲ ਰੱਖਿਆ ਕਰੋ ਵੀ ਸਾਡੇ ਨਾਲ ਜਿਹੜੇ ਤੁਰਨ ਵਾਲੇ, ਜਿਨ੍ਹਾਂ ਨੇ ਸਾਡੀ ਆਵਾਜ਼ ਬੁਲੰਦ ਕਰਨੀ ਆ, ਉਹ ਬੰਦਿਆਂ ਦੀ ਅਸੀਂ ਟਿੱਪਣੀ ਤਾਂ ਨਹੀਂ ਕਰਦੇ ਪਏ। ਮੈਂ ਗਲਤੀ ਕਰਨ ਡਿਆ, ਮੈਨੂੰ ਸਜ਼ਾ ਦਿਓ, ਮੇਰੇ ਪਰਿਵਾਰ ਦਾ ਉਹ 'ਚ ਕੋਈ ਕਸੂਰ ਨਹੀਂ ਹੁੰਦਾ, ਠੀਕ ਆ ਨਾ। ਤੇ ਜੇ ਮੰਨ ਲਓ ਗੁਰੂ ਘਰ ਦੇ ਵਿੱਚ ਇੱਕ ਬੰਦਾ ਗਲਤੀ ਕਰਦਾ, ਤੁਸੀਂ ਸਾਰੇ ਗੁਰੂ ਘਰਾਂ ਦੇ ਉੱਤੇ ਟਿੱਪਣੀ ਨਹੀਂ ਕਰ ਸਕਦੇ। ਜਿਹੜੇ ਜਿਹੜੇ ਬੰਦੇ ਗਲਤੀ ਕਰਦੇ ਉਹਨਾਂ ਦਾ ਸੋਧਾ ਲਾਓ, ਨਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਨਸ਼ਰ ਕਰਨ ਦਾ ਕੋਈ ਫਾਇਦਾ ਨਹੀਂ। ਗੁਪਤ ਪਹਿਰੇ 'ਚ ਰੱਖ ਕੇ ਉਹਨਾਂ ਦਾ ਕੀਰਤਨ ਸੋਹਲਾ ਪੜ੍ਹੋ, ਜਿਹੜਾ ਕੰਮ ਕਰਨ ਵਾਲਾ ਉਹ ਕਰੋ, ਜਿੱਥੇ ਲੋੜ ਹੋਊਗੀ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।